ਅੱਜ ਦੀ ਇਹ ਘਟਨਾ ਹੇਮਕੁੰਟ ਸਾਹਿਬ ਦੇ ਨਾਲ ਸੰਬੰਧਿਤ ਹੈ, ਜਿੱਥੇ ਕਿ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਕਰਿਸ਼ਮੇ ਵਾਪਰਦੇ ਨੇ, ਜਿਨ੍ਹਾਂ ਬਾਰੇ ਸੁਣ ਕੇ ਹੈਰਾਨੀ ਵੀ ਹੁੰਦੀ ਹੈ। ਪਰ ਸੱਚਮੁੱਚ ਉੱਥੇ ਇੱਕ ਅਜਿਹਾ ਕੌਤਕ ਵਾਪਰਿਆ ਕਿ ਇਸ ਦੇ ਬਾਰੇ ਜਾਣਕਾਰੀ ਲੈਣੀ ਸਾਡੇ ਲਈ ਬਹੁਤ ਜ਼ਰੂਰੀ ਹੈ। ਭਾਵੇਂ ਅਸੀਂ ਇਤਿਹਾਸ ਤੋਂ ਜਾਣੂ ਹਾਂ ਕਿ ਇਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਉਸਾਰਿਆ ਗਿਆ ਇੱਕ ਸਥਾਨ ਹੈ, ਜਿੱਥੇ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੂਰਬਲੇ ਸਮੇਂ ਦੇ ਵਿੱਚ ਇਸ ਸਥਾਨ ਦੀ ਜੋ ਵੀ ਸਥਾਪਨਾ ਕੀਤੀ ਗਈ, ਇੱਥੇ ਦਰਬਾਰ ਸਾਹਿਬ ਸਥਾਪਿਤ ਹੈ। ਉੱਥੇ ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਨੇ। ਭਾਵੇਂ ਕਿ ਇਸ ਘਾਟੀ 'ਤੇ ਚੜ੍ਹਨਾ ਬਹੁਤ ਔਖਾ ਹੈ, ਪਰ ਫਿਰ ਵੀ ਉਹ ਲੋਕ ਆਪਣੀ ਸ਼ਰਧਾ ਭਾਵਨਾ ਦੇ ਕਰਕੇ ਇੱਥੇ ਨਤਮਸਤਕ ਹੁੰਦੇ ਨੇ ਅਤੇ ਪਰਮਾਤਮਾ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮਹਿਮਾ ਬਾਰੇ ਆਪਾਂ ਸਾਰੇ ਜਾਣਦੇ ਹਾਂ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 100 ਸਾਖੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਬਾਰੇ ਬਹੁਤ ਗੱਲਾਂ ਲਿਖੀਆਂ, ਜਿਸ ਸਮੇਂ ਦੇ ਵਿੱਚ ਅੰਗਰੇਜ਼ਾਂ ਨੇ ਇਸ ਸਾਖੀ ਨੂੰ ਖਤਮ ਕਰਨ ਬਾਰੇ ਵੀ ਸੋਚਿਆ, ਪਰ ਇਸ ਸਾਖੀ ਦੇ ਵਿੱਚ ਬਹੁਤ ਕੁਝ ਅਜਿਹਾ ਲਿਖਿਆ ਗਿਆ ਕਿ ਜਿਹੜੇ ਸਿੱਖ ਲੋਕ ਸੇਵਾ ਕਰਦੇ ਰਹੇ, ਦਰਬਾਰ ਸਾਹਿਬ ਦੀ ਸੇਵਾ ਕੀਤੀ, ਹੇਮਕੁੰਟ ਸਾਹਿਬ ਦੀ ਸੇਵਾ ਕੀਤੀ, ਉਹ ਹਮੇਸ਼ਾ ਅਮਰ ਹੀ ਰਹਿਣਗੇ, ਉਹਨਾਂ ਬਾਰੇ ਲੋਕ ਜਾਣਦੇ ਹੀ ਰਹਿਣਗੇ। ਮਹਾਰਾਜਾ ਰਣਜੀਤ ਸਿੰਘ ਦੀ ਜੇ ਗੱਲ ਕੀਤੀ ਜਾਵੇ, ਹਜ਼ੂਰ ਸਾਹਿਬ ਦੇ ਵਿੱਚ ਵੀ ਬਹੁਤ ਸਾਰੇ ਅਜਿਹੇ ਕਰਿਸ਼ਮੇ ਵਾਪਰਦੇ ਨੇ। ਇਸੇ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਬਾਅਦ ਕੋਈ ਵੀ ਰਾਜਾ ਨਹੀਂ ਬਣਿਆ ਅਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਗੱਲ 100 ਸਾਖੀ ਦੇ ਵਿੱਚ ਆਖੀ ਸੀ। ਇੱਕ ਬਜ਼ੁਰਗ ਬਹੁਤ ਲੰਮੇ ਸਮੇਂ ਤੋਂ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਲਈ ਬਹੁਤ ਜ਼ਿਆਦਾ ਉਤਾਵਲਾ ਹੋ ਰਿਹਾ ਸੀ, ਪਰ ਉਸਦੇ ਕੋਈ ਵੀ ਵੱਸ ਨਹੀਂ ਸੀ। ਉਸਦੀ ਇੰਨੀ ਜ਼ਿਆਦਾ ਉਮਰ ਹੋ ਗਈ ਸੀ ਕਿ ਉਹ ਜਾ ਹੀ ਨਹੀਂ ਸਕਦਾ ਅਤੇ ਸੋਚਦਾ ਕਿ ਮੈਨੂੰ ਤਾਂ ਸ਼ਾਇਦ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਦੇ ਵੀ ਨਹੀਂ ਮਿਲਣਗੇ। ਪਰ ਉਸ ਸਿੱਖ ਦੀ ਜੋ ਤਾਂਘ ਸੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣ ਦੀ, ਸ਼ਾਇਦ ਉਹ ਕਿਤੇ ਨਾ ਕਿਤੇ ਪੂਰੀ ਹੋ ਰਹੀ ਸੀ। ਇੱਕ ਦਿਨ ਉਸ ਬਜ਼ੁਰਗ ਨੂੰ ਯਾਦ ਆਉਂਦਾ ਹੈ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮੈਨੂੰ ਆਪ ਮਿਲੇ ਨੇ। ਸੁਪਨੇ ਦੇ ਵਿੱਚ ਉਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਗੱਲਾਂ ਕਰਦਾ ਅਤੇ ਕਹਿੰਦਾ ਕਿ ਮੈਂ ਹੇਮਕੁੰਟ ਸਾਹਿਬ ਦੀ ਯਾਤਰਾ ਕਰਨੀ ਹੈ, ਮੈਨੂੰ ਕੁਝ ਰਸਤਾ ਦਿਖਾਓ। ਤਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਉਸ ਨੂੰ ਕਹਿੰਦੇ ਨੇ ਕਿ ਤੈਨੂੰ ਮੈਂ ਖੁਦ ਹੀ ਮਿਲ ਗਿਆ, ਤੈਨੂੰ ਉਸ ਯਾਤਰਾ 'ਤੇ ਜਾਣ ਦੀ ਕੀ ਲੋੜ ਹੈ। ਇਹ ਗੱਲ ਸੁਣ ਕੇ ਉਹ ਬਹੁਤ ਹੈਰਾਨ ਹੋਇਆ ਅਤੇ ਉਸ ਤੋਂ ਬਾਅਦ ਉਸਨੂੰ ਦੂਜੇ ਹੀ ਦਿਨ ਹੇਮਕੁੰਟ ਸਾਹਿਬ ਦੇ ਦਰਸ਼ਨ ਵੀ ਹੋ ਗਏ। ਹੇਮਕੁੰਟ ਸਾਹਿਬ ਦੇ ਦਰਸ਼ਨ ਹੋਣ ਤੋਂ ਬਾਅਦ ਉਸਨੇ ਦੇਖਿਆ ਕਿ ਇੱਕ ਸ਼ੇਰ ਅਤੇ ਇੱਕ ਚਿੱਟਾ ਘੋੜਾ, ਜੋ ਕਿ ਉਸ ਸਥਾਨ ਦੀ ਬਹੁਤ ਸੇਵਾ ਕਰਦੇ ਨੇ, ਅਤੇ ਇਹ ਚਿੱਟਾ ਘੋੜਾ ਕਦੇ ਨਾ ਕਦੇ ਲੋਕਾਂ ਨੂੰ ਉੱਥੇ ਦਿਖਾਈ ਵੀ ਦਿੰਦਾ। ਅਤੇ ਇਸੇ ਤਰ੍ਹਾਂ ਜੇ ਹਜ਼ੂਰ ਸਾਹਿਬ ਦੀ ਵੀ ਗੱਲ ਕੀਤੀ ਜਾਵੇ ਤਾਂ ਇੱਕ ਦਿਨ ਉਹ ਘੋੜਾ ਦੇਗ ਦੇ ਵਿੱਚ ਆਪਣੇ ਪੌੜ ਲਾ ਕੇ ਜਾਂਦਾ ਅਤੇ ਬਹੁਤ ਸਾਰੇ ਲੋਕ ਇਸ ਦੀ ਆਵਾਜ਼ ਵੀ ਸੁਣਦੇ ਨੇ ਕਿ ਘੋੜਾ ਕਿਸ ਤਰ੍ਹਾਂ ਦਗੜ ਦਗੜ ਕਰਕੇ ਆਉਂਦਾ ਹੈ ਅਤੇ ਸੰਗਤਾਂ ਨੂੰ ਆਪਣੇ ਦਰਸ਼ਨ ਤਾਂ ਨਹੀਂ ਦਿੰਦਾ, ਪਰ ਸਿਰਫ ਉਸਦੀ ਆਵਾਜ਼ ਸੁਣਾਈ ਦਿੰਦੀ ਹੈ। ਹਜ਼ੂਰ ਸਾਹਿਬ ਦੀ ਇਸ ਗੱਲ ਬਾਰੇ ਤਾਂ ਆਪਾਂ ਸਾਰੇ ਜਾਣਦੇ ਹਾਂ, ਪਰ ਉਸ ਬਜ਼ੁਰਗ ਨੇ ਜੋ ਸੁਪਨੇ ਦੇ ਵਿੱਚ ਦੇਖਿਆ ਉਹ ਬਹੁਤ ਹੈਰਾਨ ਕਰਨ ਵਾਲਾ ਸੀ।
ਉਸ ਬਜ਼ੁਰਗ ਨੇ ਦੇਖਿਆ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮੈਨੂੰ ਖੁਦ ਹੇਮਕੁੰਟ ਸਾਹਿਬ ਦੀ ਯਾਤਰਾ ਕਰਵਾ ਰਹੇ ਨੇ ਤੇ ਹੇਮਕੁੰਟ ਸਾਹਿਬ ਦੇ ਵਿੱਚ ਉਹਨਾਂ ਦਾ ਇੱਕ ਚਿੱਟਾ ਘੋੜਾ ਤੇ ਇੱਕ ਸ਼ੇਰ ਉੱਥੇ ਰਾਖੀ ਕਰ ਰਿਹਾ, ਜੋ ਕਿ ਛੋਟੇ ਲੰਮੇ ਸਮੇਂ ਤੋਂ ਜਦੋਂ ਸਥਾਨ ਦੀ ਸਥਾਪਨਾ ਹੋ ਰਹੀ ਸੀ, ਉਸ ਸਮੇਂ ਤੋਂ ਉੱਥੇ ਬਹੁਤ ਸਾਰੇ ਜੰਗਲੀ ਜਾਨਵਰ ਰਹਿੰਦੇ। ਬਹੁਤ ਸਾਰੇ ਫੌਜੀ ਨੌਜਵਾਨਾਂ ਨੇ ਵੀ ਇਹ ਗੱਲ ਦੇਖੀ ਹੈ ਕਿ ਉੱਥੇ ਇੱਕ ਸ਼ੇਰ ਰਹਿੰਦਾ, ਪਰ ਉਹ ਕਦੇ ਵੀ ਕਿਸੇ ਨੂੰ ਕੁਝ ਨਹੀਂ ਕਹਿੰਦਾ। ਇਸ ਦੇ ਕਰਿਸ਼ਮਿਆਂ ਬਾਰੇ ਤਾਂ ਕੋਈ ਹੀ ਜਾਣ ਸਕਦਾ ਹੈ। ਕਿਸੇ ਕਿਸੇ ਨੂੰ ਹੀ ਉਸ ਘੋੜੇ ਦੇ ਤੇ ਸ਼ੇਰ ਦੇ ਦਰਸ਼ਨ ਹੁੰਦੇ ਨੇ, ਪਰ ਉਸ ਬਜ਼ੁਰਗ ਨੂੰ ਸੁਪਨੇ ਦੇ ਵਿੱਚ ਦੋਵਾਂ ਦੇ ਦਰਸ਼ਨ ਹੋ ਗਏ। ਸ਼ਾਇਦ ਉਹ ਕੋਈ ਭਾਗਾਂ ਵਾਲਾ ਇਨਸਾਨ ਹੀ ਹੋਊਗਾ ਜਿਸ ਨੂੰ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸੇਵਕਾਂ ਦੇ ਦਰਸ਼ਨ ਕਰਵਾਏ। ਇਸੇ ਤਰ੍ਹਾਂ ਦਰਬਾਰ ਸਾਹਿਬ ਦੇ ਵਿੱਚ ਵੀ ਇੱਕ ਅਜਿਹੀ ਅਨੋਖੀ ਤਸਵੀਰ ਹੈ ਜਿਸ ਨੂੰ ਦੇਖ ਕੇ ਸਾਰੇ ਲੋਕ ਹੈਰਾਨ ਹੋ ਜਾਂਦੇ ਨੇ। ਇਸ ਤਸਵੀਰ ਦੇ ਵਿੱਚ ਅਜਿਹਾ ਕੀ ਹੈ ਕਿ ਸਾਰੇ ਲੋਕ ਕਹਿੰਦੇ ਨੇ ਕਿ ਆਪਾਂ ਤਾਂ ਦਰਬਾਰ ਸਾਹਿਬ ਦੀ ਬਹੁਤ ਮਹਿਮਾ ਮੰਨਦੇ ਹਾਂ, ਕੀ ਇਹ ਸੱਚ ਹੈ ਕਿ ਇੱਥੇ ਕਰਿਸ਼ਮਾ, ਘਟਨਾਵਾਂ, ਜੋ ਵੀ ਦੁੱਖ ਨੇ ਉਹ ਦੂਰ ਹੁੰਦੇ ਨੇ ਤੇ ਕਰਿਸ਼ਮਾ ਤਾਂ ਵਾਪਰਦੇ ਹੀ ਰਹਿੰਦੇ ਨੇ? ਇਹਨਾਂ ਗੱਲਾਂ ਬਾਰੇ ਲੋਕ ਅੱਜ ਕੱਲ੍ਹ ਵਿਸ਼ਵਾਸ ਨਹੀਂ ਕਰਦੇ, ਪਰ ਜੇ ਵਿਸ਼ਵਾਸ ਦੀ ਗੱਲ ਕੀਤੀ ਜਾਵੇ ਤਾਂ ਇੱਕ ਟੂਰਿਸਟ ਦੁਆਰਾ ਇੱਕ ਅਜਿਹੀ ਤਸਵੀਰ ਲਈ ਗਈ ਜਿਸ ਦੇ ਵਿੱਚ ਇਹ ਦੇਖਿਆ ਗਿਆ ਕਿ ਦਰਬਾਰ ਸਾਹਿਬ ਦੇ ਗੁੰਮਟ ਉੱਪਰ ਕੁਝ ਚਿੱਟੇ ਵਸਤਰਾਂ ਵਾਲੇ ਲੋਕ ਅੱਜ ਵੀ ਸੇਵਾ ਕਰ ਰਹੇ ਨੇ। ਇਹ ਕੋਈ ਹੋਰ ਨਹੀਂ ਬਲਕਿ ਉਹ ਰੱਬੀ ਰੂਹਾਂ ਨੇ ਜਿਨ੍ਹਾਂ ਨੂੰ ਦਰਬਾਰ ਸਾਹਿਬ ਦੀ ਸਥਾਪਨਾ ਵੇਲੇ ਸੇਵਾ ਲੱਗੀ ਹੋਈ ਸੀ ਤੇ ਸੇਵਾ ਦੇ ਸਮੇਂ ਉਹ ਇੱਥੇ ਹੀ ਕਿਸ ਤਰ੍ਹਾਂ ਰਹਿ ਗਏ ਤੇ ਪਰਮਾਤਮਾ ਦੇ ਨਾਲ ਜੁੜ ਗਏ। ਉਹਨਾਂ ਦੀਆਂ ਆਤਮਾਵਾਂ ਅੱਜ ਵੀ ਇੱਥੇ ਦੇਖਣ ਨੂੰ ਮਿਲਦੀਆਂ ਨੇ। ਉਹਨਾਂ ਦੇ ਸਾਰਿਆਂ ਦੇ ਚਿੱਟੇ ਵਸਤਰ ਪਾਏ ਹੋਏ ਨੇ ਤੇ ਗੁੰਮਟ ਦੇ ਉੱਪਰ ਉਹ ਸੇਵਾ ਕਰ ਰਹੇ ਨੇ। ਇਸ ਗੁੰਮਟ ਦੀ ਸੇਵਾ ਕਰਦੇ ਉਹ ਇੱਕ ਤਸਵੀਰ ਦੇ ਵਿੱਚ ਦਿਖਾਈ ਦਿੱਤੇ। ਭਾਵੇਂ ਕਿ ਇਸ ਗੱਲ ਤੇ ਕਿਸੇ ਨੂੰ ਵਿਸ਼ਵਾਸ ਨਹੀਂ ਹੋਏਗਾ, ਪਰ ਕਹਿੰਦੇ ਨੇ ਕੁਝ ਰੂਹਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਕੋਈ ਅਜਿਹੇ ਕੌਤਕ ਵਾਲੇ ਦਰਸ਼ਨ ਹੁੰਦੇ ਨੇ, ਕਈ ਅਜਿਹੇ ਅਲੌਕਿਕ ਕਰਿਸ਼ਮੇ ਸਾਹਮਣੇ ਆਉਂਦੇ ਨੇ, ਜਿਸ ਕਰਕੇ ਆਪਾਂ ਕਿਤੇ ਨਾ ਕਿਤੇ ਇਹਨਾਂ ਗੱਲਾਂ ਨੂੰ ਨਹੀਂ ਸਮਝ ਸਕਦੇ। ਪਰ ਜੇ ਅਸੀਂ ਪਰਮਾਤਮਾ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਪਰਮਾਤਮਾ ਦੇ ਨਾਲ ਜੁੜੀਏ, ਦਰਬਾਰ ਸਾਹਿਬ ਜਾ ਕੇ ਆਪਣੇ ਆਪ ਨੂੰ ਉੱਥੇ ਜਾ ਕੇ ਕੁਝ ਸਮਝੀਏ ਤੇ ਜਾਣੀਏ, ਗੁਰਬਾਣੀ ਨੂੰ ਪੜ੍ਹੀਏ, ਨਾ ਕਿ ਉੱਥੇ ਇੱਕ ਟੂਰਿਸਟ ਸਥਾਨ ਦੇ ਵਜੋਂ ਜਾਈਏ। ਆਪਾਂ ਉੱਥੇ ਗੁਰਬਾਣੀ ਨੂੰ ਸਮਝੀਏ, ਕੀਰਤਨ ਬਾਣੀ ਨੂੰ ਸਰਪਣ ਕਰੀਏ, ਜਿਸ ਨਾਲ ਸਾਡੀ ਜ਼ਿੰਦਗੀ ਸ਼ਾਇਦ ਸਫਲ ਹੋ ਸਕੇ। ਅਸੀਂ ਆਉਣ ਵਾਲੇ ਸਮੇਂ ਦੇ ਬਾਰੇ ਬਹੁਤ ਉਲਝੇ ਹੋਏ ਹਾਂ। ਅੱਜ ਦਾ ਸਮਾਂ ਤਾਂ ਅਸੀਂ ਆਪਣਾ ਬਰਬਾਦ ਹੀ ਕਰ ਰੱਖਿਆ। ਜਾਂ ਤਾਂ ਅਸੀਂ ਪਿਛਲੇ ਸਮੇਂ ਦੇ ਵਿੱਚ ਜਿਉ ਰਹੇ ਹਾਂ ਜਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਉ ਰਹੇ ਹਾਂ। ਪਰ ਜੇ ਅਸੀਂ ਅੱਜ ਦੇ ਸਮੇਂ ਦੇ ਵਿੱਚ ਜਾ ਕੇ ਉਸ ਪਰਮਾਤਮਾ ਦਾ ਨਾਮ ਧਿਆ ਕੇ, ਉਸ ਦੀ ਦੱਸੀ ਹੋਈ ਗੁਰਬਾਣੀ ਨੂੰ ਪੜ੍ਹ ਕੇ, ਉਸ ਦੇ ਚੱਲ ਰਹੇ ਕੀਰਤਨ ਨੂੰ ਸੁਣ ਕੇ ਆਪਣੇ ਆਪ ਨੂੰ ਇੱਕ ਨਵਾਂ ਰੂਪ ਬਖਸ਼ੀਏ, ਇੱਕ ਨਵੀਂ ਜ਼ਿੰਦਗੀ ਬਖਸ਼ੀਏ, ਤਾਂ ਸ਼ਾਇਦ ਅਸੀਂ ਵੀ ਪਰਮਾਤਮਾ ਦੀ ਉਸ ਰੱਬੀ ਰੂਹ ਦੇ ਵਿੱਚ ਸ਼ਾਮਿਲ ਹੋ ਸਕਦੇ ਹਾਂ। ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ ਸਾਹਿਬ ਦੇ ਵਿੱਚ ਜੋ ਵੀ ਇਸ਼ਨਾਨ ਕਰਦਾ, ਉਸ ਨੂੰ ਇੱਕ ਨਵਾਂ ਜੀਵਨ ਪ੍ਰਾਪਤ ਹੋ ਜਾਂਦਾ ਹੈ।